ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ Matt te parda ਵੀਡੀਓ ਬਾਰੇ। ਮੰਮੀ ਨੂੰ ਹੋਇਆ ਆਪਣੀ ਗਲਤੀ ਦਾ ਅਹਿਸਾਸ ਔਰ ਪ੍ਰੀਤ ਨੂੰ ਬੁਲਾਇਆ ਦੁਬਾਰਾ ਘਰ। ਅੱਗੇ ਕੀ ਹੋਇਆ ਅਸੀਂ ਤੁਹਾਨੂੰ ਡਿਟੇਲ ਦੇ ਨਾਲ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਤੁਹਾਨੂੰ ਪਤਾ ਹੀ ਹੋਵੇਗਾ ਕਿ ਜਦੋਂ ਵਿੱਕੀ ਨੂੰ ਪੁਲਿਸ ਫੜ ਕੇ ਲੈ ਜਾਂਦੀ ਆ ਤਾਂ ਮੰਮੀ ਤੇ ਪ੍ਰੀਤ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਆ ਤੇ ਮੰਮੀ ਪ੍ਰੀਤ ਨੂੰ ਬਹੁਤ ਬੋਲਦੀ ਆ ਤੇ ਕਹਿੰਦੀ ਆ ਕਿ ਤੂੰ ਮੇਰੇ ਪੁੱਤ ਨੂੰ ਕਿਉਂ ਫੜਾਇਆ। ਉਸ ਤੋਂ ਬਾਅਦ ਮੰਮੀ ਪ੍ਰੀਤ ਨੂੰ ਕੁੱਟ-ਕੁੱਟ ਕੇ ਘਰੋਂ ਬਾਹਰ ਕੱਢਦੀ ਆ ਕਿ ਤੂੰ ਘਰੋਂ ਚਲੀ ਜਾ, ਮੈਂ ਨਹੀਂ ਤੈਨੂੰ ਘਰੇ ਰੱਖਣਾ, ਜਦੋਂ ਦੀ ਤੂੰ ਘਰ ਆਈ ਆ ਕੋਈ ਨਾ ਕੋਈ ਪੰਗਾ ਪੈਂਦਾ ਹੀ ਰਹਿੰਦਾ ਆ। ਉਸ ਤੋਂ ਬਾਅਦ ਪ੍ਰੀਤ ਘਰ ਛੱਡ ਕੇ ਚਲੀ ਜਾਂਦੀ ਆ ਅਤੇ ਪ੍ਰੀਤ ਸੰਦੀਪ ਕੋਲ ਚਲੀ ਜਾਂਦੀ ਆ ਅਤੇ ਪ੍ਰੀਤ ਸੰਦੀਪ ਨੂੰ ਸਾਰੀ ਗੱਲ ਦੱਸਦੀ ਆ ਕਿ ਵਿੱਕੀ ਨੂੰ ਪੁਲਿਸ ਫੜ ਕੇ ਲੈ ਗਈ, ਉਸ ਤੋਂ ਬਾਅਦ ਮੰਮੀ ਨੇ ਮੈਨੂੰ ਘਰੋਂ ਬਾਹਰ ਕੱਢਤਾ। ਅਤੇ ਸੰਦੀਪ ਨੂੰ ਵੀ ਇਸ ਗੱਲ ਦਾ ਬਹੁਤ ਗੁੱਸਾ ਹੁੰਦਾ ਕਿ ਮੰਮੀ ਨੇ ਐਵੇਂ ਕਿਉਂ ਕੀਤਾ। ਉਸ ਤੋਂ ਬਾਅਦ ਸੰਦੀਪ ਪ੍ਰੀਤ ਆਪਸ ਵਿੱਚ ਮਿਲ ਜਾਂਦੀਆਂ ਨੇ ਅਤੇ ਸੰਦੀਪ ਕਹਿੰਦੀ ਆ ਕਿ ਉਨਾ ਟਾਈਮ ਮੈਂ ਵੀ ਘਰ ਨਹੀਂ ਜਾਣਾ ਜਿੰਨੇ ਟਾਈਮ ਮੰਮੀ ਤੈਨੂੰ ਘਰੇ ਨਹੀਂ ਬੁਲਾਉਂਦੀ, ਆਪਾਂ ਦੋਨੋਂ ਜਾਣੇ ਰਲ ਕੇ ਮੰਮੀ ਨੂੰ ਸੈੱਟ ਕਰਾਂਗੇ। ਉਸ ਤੋਂ ਬਾਅਦ ਸੰਦੀਪ ਪ੍ਰੀਤ ਨੂੰ ਪੁੱਛਦੀ ਆ ਕਿ ਵਿੱਕੀ ਨੂੰ ਪੁਲਿਸ ਕਿਉਂ ਫੜ ਕੇ ਲੈ ਗਈ, ਕਿਵੇਂ ਫੜ ਕੇ ਲੈ ਗਈ? ਅਤੇ ਪ੍ਰੀਤ ਦੱਸਦੀ ਆ ਕਿ ਤੁਹਾਨੂੰ ਪਤਾ ਹੀ ਹੈ ਕਿ ਵਿੱਕੀ ਨੇ ਚੋਰੀਆਂ ਕੀਤੀਆਂ ਨੇ ਅਤੇ ਕਿਸੇ ਨੂੰ ਗੋਲੀ ਵੀ ਮਾਰੀ ਆ ਅਤੇ ਮੈਂ ਜਦੋਂ ਵਿੱਕੀ ਘਰ ਆਇਆ ਸੀਗਾ ਤਾਂ ਮੈਂ ਪੁਲਿਸ ਵਾਲਿਆਂ ਨੂੰ ਫੋਨ ਕਰਕੇ ਉਹਨਾਂ ਨੂੰ ਘਰ ਬੁਲਾ ਕੇ ਵਿੱਕੀ ਨੂੰ ਫੜਾ ਦਿੱਤਾ ਸੀਗਾ। ਉਸ ਤੋਂ ਬਾਅਦ ਪਿੰਡ ਵਿੱਚ ਵੀ ਮੰਮੀ ਨੂੰ ਆਸ ਪੜੋਸ ਵਾਲੇ ਵੀ ਸਮਝਾਉਂਦੇ ਆ ਕਿ ਤੇਰਾ ਪੁੱਤ ਤਾਂ ਜੇਲ੍ਹ ਚਲਾ ਗਿਆ, ਹੁਣ ਤੂੰ ਨੂੰਹ ਨੂੰ ਵੀ ਘਰੋਂ ਬਾਹਰ ਕੱਢਤਾ ਅਤੇ ਹੁਣ ਸੰਦੀਪ ਵੀ ਘਰ ਆਉਣ ਤੋਂ ਮਨ੍ਹਾ ਕਰ ਰਹੀ ਆ ਕਿ ਤੂੰ ਇਕੱਲੀ ਕਰੇਂਗੀ ਕੀ। ਆਹ ਗੱਲ ਸੁਣ ਕੇ ਮੰਮੀ ਨੂੰ ਬਹੁਤ ਪਛਤਾਵਾ ਹੁੰਦਾ ਅਤੇ ਉਹ ਸੋਚਦੀ ਹੈ ਕਿ ਹੁਣ ਪ੍ਰੀਤ ਨੂੰ ਘਰ ਕਿਵੇਂ ਬੁਲਾਇਆ ਜਾਵੇ। ਉਸ ਤੋਂ ਬਾਅਦ ਮੰਮੀ ਪ੍ਰੀਤ ਨੂੰ ਸੁਨੇਹਾ ਭੇਜਦੀ ਹੈ ਕਿ ਘਰ ਵਾਪਸ ਆ ਜਾ, ਮੇਰੇ ਕੋਲੋਂ ਗਲਤੀ ਹੋ ਗਈ। ਫਿਰ ਪ੍ਰੀਤ ਸੋਚਦੀ ਆ ਚਲੋ ਮੈਂ ਘਰ ਜਾਂਦੀ ਹਾਂ, ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ ਹੋਵੇਗਾ, ਅਤੇ ਪ੍ਰੀਤ ਘਰ ਆ ਜਾਂਦੀ ਆ। ਘਰ ਆਉਣ 'ਤੇ ਮੰਮੀ ਪ੍ਰੀਤ ਨੂੰ ਬੋਲਦੀ ਆ ਕਿ ਮੈਨੂੰ ਕੁਛ ਵੀ ਸਮਝ ਨਹੀਂ ਆਉਂਦਾ ਕਿ ਮੈਂ ਕੀ ਕਰਾਂ, ਮੇਰੇ ਮੁੰਡੇ ਨੂੰ ਪੁਲਿਸ ਫੜ ਕੇ ਲੈ ਗਈ ਆ, ਮੇਰੇ ਨਾਲ ਕੋਈ ਨਹੀਂ ਚੱਲ ਰਿਹਾ, ਇਸ ਕਰਕੇ ਮੈਂ ਬਹੁਤ ਟੈਨਸ਼ਨ ਵਿੱਚ ਹਾਂ, ਮੈਨੂੰ ਕੁਛ ਨਹੀਂ ਸਮਝ ਲੱਗ ਰਿਹਾ ਕਿ ਮੈਂ ਕੀ ਕਰਾਂ ਅਤੇ ਕਿੱਥੇ ਜਾਵਾਂ। ਫਿਰ ਪ੍ਰੀਤ ਮੰਮੀ ਨੂੰ ਸਮਝਾਉਂਦੀ ਹੈ ਕਿ ਤੁਸੀਂ ਟੈਨਸ਼ਨ ਨਾ ਲਓ, ਵਿੱਕੀ ਨੂੰ ਹੌਲੀ ਹੌਲੀ ਆਪਾਂ ਛੁਡਾ ਲਾਂਗੇ, ਪਹਿਲਾਂ ਵਿੱਕੀ ਥੋੜ੍ਹਾ ਸੁਧਰ ਜਾਵੇ, ਨਹੀਂ ਤਾਂ ਉਹਨੇ ਐਵੇਂ ਸੁਧਰਨਾ ਨਹੀਂ ਸੀਗਾ, ਇਸ ਕਰਕੇ ਮੈਂ ਉਹਨੂੰ ਪੁਲਿਸ ਨੂੰ ਫੜਾਇਆ, ਵਿੱਕੀ ਨੂੰ ਆਪਾਂ ਛੁਡਾ ਲਵਾਂਗੇ, ਤੁਸੀਂ ਟੈਨਸ਼ਨ ਨਾ ਲਓ। ਅੱਗੇ ਕੀ ਹੋਇਆ ਤੁਹਾਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ।